ਆਪਾਂ ਜਿਹੜੀਆਂ ਤਸਵੀਰਾਂ ਜਿਹੜੀਆਂ ਹੈਗੀਆਂ ਭਾਂਖਰਪੁਰ ਲਾਈਟ ਪੁਆਇੰਟ ਤੇ ਦਿਖਾ ਰਹੇ ਹਾਂ, ਜਿੱਥੇ ਦੇਖ ਸਕਦੇ ਕਿ ਇੱਕ ਬਹੁਤ ਹੀ ਲੰਬਾ ਜਾਮ ਜਿਹੜਾ ਕਰੀਬ 1 ਕਿਲੋਮੀਟਰ ਲੰਬਾ ਜਾਮ ਜਿਹੜਾ ਲੱਗ ਚੁੱਕਾ ਹੈਗਾ। ਔਰ ਜੇ ਆਪਾਂ ਪ੍ਰਸ਼ਾਸਨ ਦੀ ਗੱਲ ਕਰੀਏ ਤਾਂ ਇੱਥੇ ਜਿਹੜਾ ਰੋਕਣ ਦੇ ਵਿੱਚ, ਜਿਹੜਾ ਟ੍ਰੈਫਿਕ ਕੰਟਰੋਲ ਕਰਨ ਦੇ ਵਿੱਚ ਥੋੜਾ ਆਪਾਂ ਕਹਿ ਸਕਦੇ ਕਿ ਜਿਹੜੀ ਪੁਲਿਸ ਪ੍ਰਸ਼ਾਸਨ ਹੈਗਾ, ਟ੍ਰੈਫਿਕ ਪ੍ਰਸ਼ਾਸਨ ਜਿਹੜਾ ਹੈਗਾ ਪੂਰੀ ਤਰ੍ਹਾਂ ਨਾਕਾਮ ਆ। ਆਪਾਂ ਦੇਖ ਸਕਦੇ ਕਿ ਰੋਂਗ ਸਾਈਡ ਜਿਹੜਾ ਲੋਕ ਜਿਹੜੇ ਰੋਂਗ ਸਾਈਡ ਆ ਰਹੇ ਆ ਔਰ ਇਹਨਾਂ ਨੂੰ ਰੋਕਿਆ ਨਹੀਂ ਜਾ ਸਕਦਾ। ਇਹ ਤਸਵੀਰਾਂ ਜਿਹੜੀਆਂ ਹੈਗੀਆਂ ਆਪਾਂ ਤੁਹਾਨੂੰ ਭਾਂਖਰਪੁਰ ਲਾਈਟ ਪੁਆਇੰਟ ਤੇ ਦਿਖਾ ਰਹੇ ਹਾਂ। ਐਸੇ ਕਿ ਪੁਲਿਸ ਮੁਲਾਜ਼ਮ ਜਿਹੜੇ ਹੈਗੇ ਆ ਆਪਣਾ ਟ੍ਰੈਫਿਕ ਨੂੰ ਕੰਟਰੋਲ ਕਰਨ ਦੇ ਵਿੱਚ ਪੂਰੀ ਤਰ੍ਹਾਂ ਨਾਕਾਮ ਸਾਬਤ ਹੋ ਰਹੇ ਆ। ਆਪਾਂ ਦੇਖ ਸਕਦੇ ਕਿ ਵੱਡੀ ਗਿਣਤੀ ਦੇ ਵਿੱਚ ਜਿਹੜੀ ਇੱਧਰੋਂ ਰੋਂਗ ਸਾਈਡ ਵਹੀਕਲ ਜਿਹੜੇ ਹੈਗੇ ਆ, ਰੋਂਗ ਸਾਈਡ ਵਹੀਕਲ ਜਿਹੜੇ ਹੈਗੇ ਆ, ਪੂਰੀ ਸਪੀਡ ਨਾਲ ਬਿਨਾਂ ਹੈਲਮਟ ਤੋਂ ਔਰ ਪੂਰੇ ਰੋਂਗ ਸਾਈਡ ਜਿਹੜੇ ਆ ਰਹੇ ਆ ਔਰ ਇਹਨਾਂ ਦੇ ਕਾਰਨ ਜਿਹੜਾ ਦੇਖ ਸਕਦੇ ਕਿ ਕਿਸ ਤਰੀਕੇ ਜਿਹੜਾ ਜਾਮ ਲੱਗਦਾ। ਦੇਖੋ, ਐਕਸੀਡੈਂਟ ਦਾ ਕਾਰਨ ਹੈ, ਟ੍ਰੈਫਿਕ ਪੁਲਿਸ ਦੇ ਮੁਲਾਜ਼ਮ ਬੇਸ਼ੱਕ ਖੜੇ ਹੋਏ ਆ, ਪਰ ਜੇ ਆਪਾਂ ਗੱਲ ਕਰੀਏ ਰੋਂਗ ਸਾਈਡ ਦੀ ਤਾਂ ਪੂਰੀ ਤਰ੍ਹਾਂ ਜਿਹੜਾ ਰੋਂਗ ਸਾਈਡ ਜਿਹੜੇ ਲੋਕ ਇੱਥੇ ਚੱਲ ਰਹੇ ਆ ਔਰ ਇਹ ਜਿਹੜਾ ਜਾਮ ਦਾ ਮੁੱਖ ਕਾਰਨ ਜਿਹੜਾ ਇਹ ਜਿਹੜੇ ਵਹੀਕਲ ਹੈਗੇ ਆ, ਰੋਂਗ ਸਾਈਡ ਜਿਹੜੇ ਵਹੀਕਲ ਚੱਲ ਰਹੇ ਆ, ਇਹ ਮੇਨ ਜਿਹੜਾ ਆਪਾਂ ਦੇਖ ਸਕਦੇ ਕਿ ਜਾਮ ਦਾ ਜਿਹੜਾ ਮੁੱਖ ਕਾਰਨ ਹੈਗਾ। ਤਸਵੀਰਾਂ ਜਿਹੜੀਆਂ ਹੈਗੀਆਂ ਤੁਹਾਨੂੰ ਭਾਂਖਰਪੁਰ ਲਾਈਟ ਪੁਆਇੰਟ ਤੋਂ ਦਿਖਾ ਰਹੇ ਹਾਂ, ਜਿੱਥੇ ਆਪਾਂ ਦੇਖ ਸਕਦੇ ਕਿ ਪਿੱਛੇ ਜੀਰਕਪੁਰ ਵਾਲੀ ਸਾਈਡ ਤੋਂ ਜਿਹੜੀ ਆ ਟ੍ਰੈਫਿਕ ਆ ਰਹੀ ਹੈ। ਇਹ ਲੰਬਾ ਜਿਹੜਾ ਜਾਮ ਜਿਹੜਾ ਲੱਗ ਚੁੱਕਾ ਹੈਗਾ, ਕਰੀਬ 1.5 ਕਿਲੋਮੀਟਰ ਲੰਬਾ ਜਾਮ ਜਿਹੜਾ ਪਿੱਛੇ ਜ਼ੀਰਕਪੁਰ ਤੱਕ, ਮੈਕਡੀ ਤੋਂ ਵੀ ਪਾਰ ਤੱਕ ਜਿਹੜਾ ਜਾਮ ਲੱਗਾ ਹੋਇਆ ਹੈਗਾ। ਔਰ ਇੱਥੇ ਵੱਡੀ ਗਿਣਤੀ ਦੇ ਵਿੱਚ ਜਿਹੜੀ ਵਹੀਕਲ, ਇਹ ਦੇਖ ਸਕਦੇ ਕਿ ਰੋਂਗ ਸਾਈਡ ਜਿਹੜੇ ਵਹੀਕਲ ਹੈਗੇ ਆ, ਇਹਨਾਂ ਨੂੰ ਰੋਕਣ ਦੇ ਵਿੱਚ ਬੇਸ਼ੱਕ ਇੱਥੇ ਟ੍ਰੈਫਿਕ ਪੁਲਿਸ ਦੇ ਮੁਲਾਜ਼ਮ ਆਪਾਂ ਦੇਖਦੇ ਆ ਕਿ ਚੌਂਕ ਦੇ ਵਿੱਚ ਖੜੇ ਆ, ਪਰ ਰੋਂਗ ਸਾਈਡ ਵਹੀਕਲ ਜਿਹੜੇ ਆ ਰਹੇ ਆ, ਇਹਨਾਂ ਨੂੰ ਰੋਕਣ ਦੇ ਵਿੱਚ ਬੁਰੀ ਤਰ੍ਹਾਂ ਨਾਕਾਮ ਸਾਬਤ ਹੋ ਰਹੇ ਆ ਪੁਲਿਸ ਮੁਲਾਜ਼ਮ। ਔਰ ਇਹੋ ਜਿਹੜਾ ਮੇਨ ਦੇਖ ਸਕਦੇ ਕਿ ਦੇਖੋ ਕਿਸ ਤਰ੍ਹਾਂ ਜਿਹੜਾ ਜਾਮ ਦਾ ਕਾਰਨ ਜਿਹੜੇ ਰੋਂਗ ਸਾਈਡ ਵਾਲੇ ਵਹੀਕਲ ਜਿਹੜੇ ਹੈਗੇ ਆ, ਇਹ ਜਾਮ ਦਾ ਮੁੱਖ ਕਾਰਨ ਬਣ ਰਹੇ ਆ। ਇਹ ਤਸਵੀਰਾਂ ਦੇਖ ਸਕਦੇ ਆ, ਇੱਕ ਨਹੀਂ, ਦੋ ਨਹੀਂ, ਇੱਕ ਹਜ਼ਾਰ ਸੈਂਕੜੇ ਦੀ ਗਿਣਤੀ ਦੇ ਵਿੱਚ ਜਿਹੜੇ ਵਹੀਕਲ ਆ ਰੋਂਗ ਸਾਈਡ ਆ ਰਹੇ ਆ ਔਰ ਟ੍ਰੈਫਿਕ ਪੁਲਿਸ ਦੇ ਮੁਲਾਜ਼ਮ ਜਿਹੜੇ ਹੈਗੇ ਇੱਥੇ ਤਾਇਨਾਤ ਹੈਗੇ ਆ। ਇਸ ਨੂੰ ਰੋਕਣ ਵਾਸਤੇ, ਜਿਹੜਾ ਟ੍ਰੈਫਿਕ ਕੰਟਰੋਲ ਕਰਨ ਵਾਸਤੇ ਇੱਕ ਚੌਂਕੀ ਇੱਥੇ ਬਕਾਇਦਾ ਇੱਕ ਪੋਸਟ ਬਣਾਈ ਗਈ ਹੈਗੀ ਆ। ਪਰ ਜੇ ਟ੍ਰੈਫਿਕ ਜਾਮ ਦੀ ਗੱਲ ਕਰੀਏ, ਟ੍ਰੈਫਿਕ ਜਾਮ ਨੂੰ ਰੋਕਣ ਦੇ ਵਿੱਚ ਜਿਹੜਾ ਪੁਲਿਸ ਮੁਲਾਜ਼ਮ ਜਿਹੜੇ ਹੈਗੇ ਆ ਉਹ ਪੂਰੀ ਤਰ੍ਹਾਂ ਨਾਕਾਮ ਸਾਬਤ ਹੋਏ। ਦੇਖ ਸਕਦੇ ਕਿ ਇੱਕਦਮ ਟ੍ਰੈਫਿਕ ਪੁਲਿਸ ਦੇ ਮੁਲਾਜ਼ਮਾਂ ਦੇ ਲਾਗੋਂ ਇੱਕਦਮ ਜਿਹੜਾ ਇਹ ਬਿਨਾਂ ਹੈਲਮਟ ਔਰ ਰੋਂਗ ਸਾਈਡ, ਇਹ ਦੇਖ ਸਕਦੇ ਸਿਰਫ ਮੋਟਰਸਾਈਕਲ ਹੀ ਨਹੀਂ, ਇਹ ਕਾਰਾਂ ਵੀ ਜਿਹੜੀਆਂ ਰੋਂਗ ਸਾਈਡ ਆ ਰਹੀਆਂ। ਇਹ ਦੇਖੋ ਜਾਮ ਦਾ ਕਾਰਨ, ਇਹ ਜਾਮ ਦਾ ਕਾਰਨ ਬਣਦਾ ਹੈਗਾ। ਦੇਖੋ ਇਹ ਹੁਣ ਇੱਥੇ ਜਿਹੜਾ ਉੱਥੋਂ ਰੋਂਗ ਸਾਈਡ ਵਹੀਕਲ ਆਉਣ ਦੇ ਕਾਰਨ ਜਿਹੜਾ ਪੂਰੀ ਤਰ੍ਹਾਂ ਇੱਥੇ ਜਾਮ ਲੱਗ ਗਿਆ ਔਰ ਇਹ ਲੰਬਾ ਜਾਮ ਜਿਹੜਾ ਜ਼ੀਰਕਪੁਰ ਦੇ ਜਿਹੜਾ ਹੈਗਾ ਵਸਨੀਕ ਹੈਗੇ ਉਹਨਾਂ ਨੂੰ ਜਿਹੜਾ ਸਹਿਣਾ ਪੈ ਰਿਹਾ। ਇਹ ਦੇਖ ਸਕਦੇ ਕਿ ਭਾਵੇਂ ਇਹ ਹੁਣ ਟ੍ਰੈਫਿਕ ਪੁਲਿਸ ਦੇ ਮੁਲਾਜ਼ਮ ਥੋੜੇ ਮੀਡੀਆ ਨੂੰ ਦੇਖ ਕੇ ਥੋੜਾ ਐਕਟਿਵ ਹੋਏ ਲੱਗਦੇ ਆ। ਦੇਖੋ ਆਪਾਂ ਦੇਖ ਸਕਦੇ ਕਿ ਰੋਂਗ ਸਾਈਡ ਵਹੀਕਲ, ਵੱਡੀ ਗਿਣਤੀ ਵਿੱਚ ਰੋਂਗ ਸਾਈਡ ਵਹੀਕਲ ਜਿਹੜੇ ਆਉਂਦੇ ਹੈਗੇ ਔਰ ਇਹ ਜਿਹੜਾ ਮੁੱਖ ਕਾਰਨ ਜਿਹੜਾ ਹੈਗਾ ਜਾਮ ਦਾ ਬਣੇ ਹੋਏ ਆ। ਇਹ ਦੇਖ ਸਕਦੇ ਕਿ ਜਿਹੜੇ ਰੋਂਗ ਸਾਈਡ ਵਹੀਕਲ ਦੇ ਕਾਰਨ ਜਿਹੜਾ ਵੱਡਾ ਜਾਮ ਇੱਥੇ ਲੱਗਾ ਹੋਇਆ ਹੈਗਾ ਔਰ ਇਹ ਦੇਖ ਸਕਦੇ ਕਿ ਕਿਸ ਤਰੀਕੇ ਆਪਣੀ ਜਾਨ ਦੇ ਉੱਤੇ ਖੇਡ ਕੇ ਇੱਥੇ ਪੂਰੀ ਤਰ੍ਹਾਂ ਜਿਹੜਾ ਜਾਨ ਨਾਲ ਖਿਲਵਾੜ ਹੋ ਰਿਹਾ ਔਰ ਕਿੱਦਾਂ ਵੱਡੀ ਗਿਣਤੀ ਵਿੱਚ ਰੋਂਗ ਸਾਈਡ, ਇਹ ਭਾਂਖਰਪੁਰ ਦੀਆਂ ਤਸਵੀਰਾਂ ਹੈਗੀਆਂ ਜਿੱਥੇ ਰੋਂਗ ਸਾਈਡ ਵਹੀਕਲ ਦੇ ਕਾਰਨ ਜਿਹੜਾ ਵੱਡਾ ਜਾਮ, ਜਿਹੜੇ ਮੇਨ ਜਿਹੜੀ ਹਾਈਵੇ ਹੈਗੀ, ਨੈਸ਼ਨਲ ਹਾਈਵੇ ਦਿੱਲੀ ਦੀ ਹੈਗੀ ਆ, ਉਸ ਉੱਪਰ ਜਿਹੜਾ ਜਾਮ ਲੱਗਾ। ਜ਼ੀਰਕਪੁਰ ਚੰਡੀਗੜ੍ਹ ਦੇ ਜ਼ੀਰਕਪੁਰ ਡੇਰਾਬੱਸੀ ਦੀ ਗੱਲ ਕਰੀਏ ਤਾਂ ਉੱਥੇ ਜਿਹੜਾ ਇੱਕ ਵੱਡਾ ਜਾਮ ਇਹ ਜਿਹੜੇ ਰੋਂਗ ਸਾਈਡ ਵਹੀਕਲ ਆ ਰਿਹਾ ਇਹਨਾਂ ਦੇ ਕਰਕੇ ਲੱਗ ਰਿਹਾ।